ਪੰਜਾਬ ਦੇ ਵਿੱਚ ਅੱਜ ਮੀਂਹ ਨੂੰ ਲੈ ਕੇ ਭਾਰੀ ਅਲਰਟ ਜਾਰੀ ਕੀਤਾ ਗਿਆ ਹੈ ਤੇ ਅਗਲੇ ਅਠਤਾਲੀ ਘੰਟੇ ਮੁਸੀਬਤ ਭਰੇ ਨਜ਼ਰ ਆਉਣਗੇ। ਤਾਂ ਪੰਜਾਬ ਦੇ ਘੱਟੋ ਘੱਟ ਉੱਨੀ ਥਾਵਾਂ ਦੇ ਉੱਤੇ ਅੱਜ ਤੇਜ਼ ਮੀਂਹ ਦੇ ਨਾਲ ਨਾਲ ਹਨੇਰੀ ਦੀ ਵਾਰਨਿੰਗ ਵੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Khabarwaale TV ਦੇ ਉੱਤੇ ਰੋਜ਼ਾਨਾ ਤੁਸੀਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਦੇਖਦੇ ਹੋ। ਤਾਂ ਦੱਸਦੇ ਕਿ ਅੱਜ ਪੰਜਾਬ ਦੇ ਵਿੱਚ ਦੋ ਕਿ ਕੁਝ ਥਾਵਾਂ ਦੇ ਉੱਤੇ ਭਾਰੀ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਚਾਰ ਜ਼ਿਲ੍ਹਿਆਂ ਦੇ ਵਿੱਚ ਜੋ ਕਿ ਕੁਝ ਥਾਵਾਂ ਦੇ ਉੱਤੇ ਥੋੜੀ ਤੋਂ ਲੈ ਕੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਤਾਂ ਉਹ ਕਿਹੜੇ-ਕਿਹੜੇ ਇਲਾਕੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਹਿਮਾਚਲ ਦੇ ਨਾਲ ਲੱਗਦੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਤੇ Mohali ਦੇ ਵਿੱਚ ਤੇਜ਼ ਮੀਂਹ ਨੂੰ ਲੈ ਕੇ ਇਹ ਅਲਰਟ ਜਾਰੀ ਕੀਤਾ ਗਿਆ। ਕੱਲ੍ਹ ਦੇ ਮੁਕਾਬਲੇ ਅੱਜ ਔਸਤ ਜੋ ਕਿ ਤਾਪਮਾਨ ਦੇ ਵਿੱਚ ਦੱਸ ਦਈਏ ਕਿ ਵੱਧ ਤੋਂ ਵੱਧ ਇੱਕ ਦਸ਼ਮਲਵ ਤਿੰਨ ਡਿਗਰੀ ਦੀ ਵਾਧੂ ਦਰਜ ਕੀਤਾ ਗਿਆ। ਹਾਲਾਂਕਿ ਇਹ ਤਾਪਮਾਨ ਰਾਜ ਦੇ ਆਮ ਤਾਪਮਾਨ ਦੇ ਨਾਲੋਂ ਚਾਰ ਦਸ਼ਮਲਵ ਪੰਜ ਡਿਗਰੀ ਘੱਟ ਰਿਹਾ। ਸਭ ਤੋਂ ਵੱਧ ਤਾਪਮਾਨ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ ਹੈ, ਜੋ ਕਿ ਪੈਂਤੀ ਡਿਗਰੀ ਸੀਗੀ। ਦੂਜੇ ਪਾਸੇ ਹੁਸ਼ਿਆਰਪੁਰ ਦੇ ਵਿੱਚ ਪੰਜਾਹ ਮਿਲੀਲੀਟਰ ਤੇ ਲੁਧਿਆਣਾ ਦੇ ਵਿੱਚ ਇਕੱਤੀ ਮਿਲੀਲੀਟਰ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਉਨੱਤੀ ਥਾਵਾਂ ਦੇ ਲਈ ਅੱਜ ਸਵੇਰ ਤੋਂ ਹੀ ਦੱਸ ਦਈਏ ਕਿ ਹਨੇਰੀ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ।